ਇਹ ਕਿਹੜੀ ਕੰਪਨੀ ਦਾ ਆਪਣੇ ਕੋਲ?
ਸੀਆਰਾਮ, ਰੈਮੰਡ, ਗਰਾਡੋ, ਅਰਵਿੰਦ, ਮੋਸਟਲੀ ਸਾਰੀ ਬ੍ਰਾਂਡ ਆ।
ਠੀਕ ਠੀਕ ਆ ਜੀ, ਠੀਕ ਆ ਜੀ। ਤੇ ਬਾਕੀ ਆਪਾਂ ਸਟਿਚਿੰਗ ਵੀ ਬਾਈ ਤੇ ਕਰਾਉਣੀ ਆ, ਬਾਈ ਕਰਕੇ ਦਊਗਾ। ਸਟਿਚਿੰਗ ਬਾਈ ਦੀ ਇੱਕ ਨੰਬਰ ਆ, ਕਿਉਂਕਿ ਆਪਾਂ ਬਾਈ ਤੋਂ ਪਹਿਲਾਂ ਕੁੜਤਾ ਪਜਾਮਾ ਬਣਾਇਆ ਤੇ ਬਾਈ ਨੇ ਬਹੁਤ ਸੋਹਣਾ ਬਣਾਇਆ।
ਆਓ ਜੀ।
ਲਓ ਭਾਈ, ਮੇਨ ਪ੍ਰਾਹੁਣੇ ਦਾ ਕੰਮ ਤੀ ਔਖਾ, ਫਿਰ ਸਾਨੂੰ ਚਾਰ ਪੰਜ ਜਣਿਆਂ ਨੂੰ ਬਣਾਉਣਾ ਪਿਆ ਕਲਰ ਮਿਲ ਕੇ।
ਹੂੰ ਇਹ ਕਲਰ ਹੁਣੇ ਹੁਣੇ ਤਿਆਰ ਕਰਕੇ ਤਿਆਰ ਕਰਕੇ ਆਇਆ ਹੁਣੇ ਹੁਣੇ ਕਲਰ ਇਹ।
ਇੱਧਰ ਹਾਂ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਦੀ ਸ਼ਹਿਰ ਮਲੇਰਕੋਟਲੇ ਤੇ ਸ਼ਹਿਰ ਮਲੇਰਕੋਟਲੇ ਤੁਹਾਨੂੰ ਅੱਜ ਬਹੁਤ ਹੀ ਇੱਕ ਸਸਤੀ ਦੁਕਾਨ ਦੇ ਉੱਪਰ ਲੈ ਕੇ ਚੱਲਦਾ, ਜਿੱਥੋਂ ਤੁਸੀਂ ਕੋਟ ਪੈਂਟ, ਫਾਰਮਲ ਪੈਂਟਾਂ ਤੇ ਕੁੜਤਾ ਪਜਾਮਾ ਬਹੁਤ ਹੀ ਸਸਤੇ ਰੇਟਾਂ ਤੇ ਤਿਆਰ ਕਰਵਾ ਸਕਦੇ ਹੋ ਤੇ ਸਟਿਚ ਵੀ ਉਹੀ ਕਰਕੇ ਦਿੰਦੇ ਨੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਪਹਿਲਾਂ ਆਪਾਂ ਤੁਹਾਨੂੰ ਬਾਜ਼ਾਰ ਦਿਖਾਵਾਂਗੇ, ਬਾਜ਼ਾਰ 'ਚ ਆਪਾਂ ਫਿਰ ਉਹ ਦੁਕਾਨ ਤੇ ਪਹੁੰਚਾਂਗੇ, ਸਾਰਾ ਤੁਹਾਨੂੰ ਐਡਰੈਸ ਦੇਵਾਂਗੇ, ਬਕਾਇਦਾ ਨੰਬਰ ਦੇਵਾਂਗੇ ਤੇ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ ਜੀ। ਤੇ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ। ਲਓ ਵੀ ਆਪਾਂ ਪਹੁੰਚੇ ਹੋਏ ਆ ਮਲੇਰਕੋਟਲੇ। ਜਿਵੇਂ ਆਪਾਂ ਤੁਹਾਨੂੰ ਸਟਾਰਟਿੰਗ ਦੱਸਿਆ ਕਿ ਅੱਜ ਤੁਹਾਨੂੰ ਮਲੇਰਕੋਟਲੇ ਦਾ ਆਪਾਂ ਬਾਜ਼ਾਰ ਤੇ ਕੱਪੜਾ ਦਿਖਾਵਾਂਗੇ। ਆਪਾਂ ਥੋੜੀ ਬਹੁਤੀ Shopping ਕਰਨੀ ਆ, ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਸਾਹਮਣੇ ਆ ਗਿਆ ਸਰਹੰਦੀ ਗੇਟ, ਤੇ ਇੱਥੋਂ ਆਪਾਂ ਤੇਲੀਆ ਬਾਜ਼ਾਰ 'ਚ ਐਂਟਰ ਹੋ ਜਾਣਾ। ਵੈਸੇ ਤੇਲੀਆ ਬਾਜ਼ਾਰ ਦੀ ਆਪਾਂ ਵੀਡੀਓ ਪਹਿਲਾਂ ਪਾਈ ਹੋਈ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਲਓ ਤੇ ਆਹ ਸਾਰੇ ਆਪਣੇ ਨਾਲ ਬੰਦੇ ਆਏ ਹੋਏ ਨੇ। ਲਓ ਜੀ, ਸਾਹਮਣੇ ਆ ਗਿਆ ਸਰਹੰਦੀ ਗੇਟ, ਇੱਥੋਂ ਆਪਾਂ ਬਾਜ਼ਾਰ 'ਚ ਐਂਟਰ ਹੋ ਜਾਣਾ। ਲਓ ਜੀ, ਦੇਖੋ, ਲਓ ਵੀ ਆਪਾਂ ਸਰਹੰਦੀ ਗੇਟ ਤੋਂ ਬਾਜ਼ਾਰ 'ਚ ਐਂਟਰ ਹੋ ਚੁੱਕੇ ਆ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਲਓ ਵੀ ਆਪਾਂ ਕਿਹੜੀ ਮਾਰਕੀਟ ਜਾਣਾ? ਤੇਲੀਆ ਬਾਜ਼ਾਰ ਤੇ ਇੱਧਰ ਆ ਗਿਆ ਫਿਰ। ਲਓ ਜੀ, ਇਹ ਮਲੇਰਕੋਟਲੇ ਦਾ ਤੇਲੀਆ ਬਾਜ਼ਾਰ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਆ, ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਇੱਥੇ ਤੁਸੀਂ ਕੱਪੜੇ ਦੀਆਂ ਵੱਡੀਆਂ ਵੱਡੀਆਂ ਦੁਕਾਨਾਂ ਦੇਖ ਸਕਦੇ ਹੋ, ਜਿਵੇਂ ਆ ਦੇਖ। ਲਓ ਜੀ, ਆ ਲਓ ਵੀ ਆਹ ਆ ਗਈ ਅੱਗੇ ਜਿਵੇਂ। ਬਾਕੀ ਇੱਧਰ ਹੋਟਲ ਵਗੈਰਾ, ਮਠਿਆਈ ਦੀਆਂ ਆ ਗਈਆਂ ਨਾ, ਜਿਵੇਂ ਸਾਰੀਆਂ ਇੱਧਰ ਆ ਗਈਆਂ ਜਿਵੇਂ ਦੁਕਾਨਾਂ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਆਪਾਂ ਫਿਰਦੇ ਇਸ ਟਾਈਮ ਤੇਲੀਆ ਬਾਜ਼ਾਰ ਦੇ ਵਿੱਚ। ਬਾਕੀ ਆਹ ਦੇਖੋ ਕੱਪੜੇ, ਇੰਨੇ ਸੋਹਣੇ ਸੋਹਣੇ ਸੂਟ। ਲਓ ਜੀ, ਲਓ ਜੀ, ਤੇ ਇੱਥੋਂ ਆਪਾਂ ਇੱਥੇ ਕੱਪੜੇ ਦੁਕਾਨਾਂ ਜਿਹੜੀ ਸਟਾਰਟਿੰਗ ਜੀ ਸਰਹੰਦੀ ਗੇਟ ਵੜਨ ਸਾਰੀ ਸਟਾਰਟ ਹੋ ਜਾਂਦੀਆਂ ਨੇ। ਤੇ ਬਾਕੀ ਤੁਸੀਂ ਕਮੈਂਟ ਜ਼ਰੂਰ ਕਰਿਓ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਬਾਕੀ ਆਹ ਦੇਖੋ ਕੱਪੜੇ ਦੀਆਂ ਦੁਕਾਨਾਂ।
ਲਓ ਵੀ ਸੋਹਣੇ ਸੋਹਣੇ ਸੂਟ ਹੈ ਨਾ, ਕਾਫੀ ਤੁਹਾਨੂੰ ਇੱਥੋਂ ਕੱਪੜਾ ਮਿਲ ਜੂਗਾ। ਐਵੇਂ ਰੱਖੜੀਆਂ ਦੇ ਦੇਖ ਸਕਦੇ ਹੋ ਜਿਵੇਂ। ਲਓ ਵੀ ਦੇਖੋ, ਤੇ ਆ ਰੱਖੜੀਆਂ। ਲਓ ਵੀ ਆਪਾਂ ਇਸ ਟਾਈਮ ਹੈਗੇ ਆ ਮਲੇਰਕੋਟਲੇ ਦੇ ਤੇਲੀਆ ਬਾਜ਼ਾਰ ਦੇ ਵਿੱਚ, ਤੇ ਆਪਾਂ ਇੱਥੋਂ ਜਾਣਾ ਚਮੜਾ ਬਾਜ਼ਾਰ ਦੇ ਵਿੱਚ, ਉੱਥੇ ਥੋੜ੍ਹੀ ਬਹੁਤੀ ਆਪਾਂ Shopping ਕਰਨੀ ਆ, ਤੁਹਾਨੂੰ ਦਿਖਾਵਾਂਗੇ। ਲਓ ਵੀ ਆ ਗਈ ਗੁੱਲੂ ਦੀ ਹੱਟੀ, ਤੇ ਅੱਗੇ ਦੇਖੋ। ਲਓ ਵੀ ਤੇ ਕਮੈਂਟ ਜ਼ਰੂਰ ਕਰਿਓ ਤੁਸੀਂ। ਆਹ ਦੇਖੋ ਕਿੰਨੇ ਸੋਹਣੇ ਦੇਖੋ। ਤੇ ਆਪਾਂ ਜਾ ਰਹੇ ਹਾਂ ਇੱਥੋਂ ਚਮੜਾ ਬਾਜ਼ਾਰ, ਜਿਹਨੂੰ ਸਦਰ ਬਾਜ਼ਾਰ ਵੀ ਕਹਿ ਦਿੰਦੇ ਨੇ। ਲਓ ਵੀ ਦੇਖੋ ਕਿ ਕੱਪੜੇ ਦੀਆਂ ਵੱਡੀਆਂ ਵੱਡੀਆਂ ਦੁਕਾਨਾਂ। ਬਾਕੀ ਰੱਖੜੀਆਂ ਵਾਸਤੇ ਰੱਖੜੀਆਂ ਬਹੁਤ ਵਧੀਆ ਵਧੀਆ ਤੁਹਾਨੂੰ ਮਿਲ ਜਾਣਗੀਆਂ ਇੱਥੋਂ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਉਹ ਸਾਹਮਣੇ ਦੇਖਾ ਰੱਖੜੀਆਂ ਰੱਖੜੀਆਂ ਨਾ। ਤੇ ਲਓ ਵੀ ਦੇਖੋ, ਬਾਕੀ ਆਹ ਦੇਖੋ ਕਿੰਨੇ ਸੋਹਣੇ ਸੂਟ ਪਏ ਨੇ। ਬਾਕੀ ਰੱਖੜੀਆਂ ਲਓ ਜੀ। ਬਾਕੀ ਆਹ ਦੇਖੋ, ਲਓ ਵੀ। ਤੇ ਆਹ ਦੇਖੋ ਜਿਵੇਂ ਸੂਟ ਕਿੰਨੇ ਸੋਹਣੇ ਸੋਹਣੇ ਪਏ ਨੇ। ਤੇ ਮੇਰੇ ਕੋਲ ਤੁਹਾਨੂੰ ਕੱਪੜਾ ਬਹੁਤ ਸੋਹਣਾ ਮਿਲ ਜੂਗਾ, ਜਿਵੇਂ ਤੁਸੀਂ ਮਲੇਰਕੋਟਲੇ ਆਓਗੇ ਨਾ, ਕੱਪੜਾ ਤੁਹਾਨੂੰ ਬਹੁਤ ਸੋਹਣਾ। ਲਓ ਵੀ ਇੱਥੋਂ ਸਾਹਮਣੇ ਜਿਹੜਾ ਕਿ ਚਮੜਾ ਬਾਜ਼ਾਰ ਆ ਜਾਣਾ। ਹੁਣ ਆਪਾਂ ਚਮੜੇ ਬਾਜ਼ਾਰ 'ਚ ਪਹੁੰਚ ਚੁੱਕੇ ਹਾਂ, ਤੇ ਸਾਹਮਣੇ ਆ ਗਿਆ ਚਮੜਾ ਬਾਜ਼ਾਰ। ਤੇ ਲਓ ਜੀ ਆਹ ਆ ਗਿਆ ਚਮੜਾ ਬਾਜ਼ਾਰ। ਇੱਥੇ ਤੁਹਾਨੂੰ ਪੰਜਾਬੀ ਜੁੱਤੀ ਬਹੁਤ ਜ਼ਿਆਦਾ ਮਿਲ ਜੂਗੀ, ਬਹੁਤ ਕੁਆਂਟੀਟੀ ਤੁਹਾਨੂੰ ਇੱਥੇ ਵੀ ਪੰਜਾਬੀ ਜੁੱਤੀ ਮਿਲ ਜੂਗੀ। ਜਿਵੇਂ ਤੁਸੀਂ ਦੇਖ ਵੀ ਸਕਦੇ ਹੋ ਕਿ ਇੱਥੇ ਬਹੁਤ ਜ਼ਿਆਦਾ ਦੁਕਾਨਾਂ ਨੇ, ਜਿਵੇਂ ਆਹ ਸ਼ੇਰੇ ਪੰਜਾਬ ਪੰਜਾਬੀ ਜੁੱਤੀ ਸ਼ੋਰੂਮ ਆ ਗਿਆ ਨਾ। ਬਾਕੀ ਅੱਗੇ ਕਾਫੀ ਹੋਰ ਸ਼ੋਰੂਮ ਆਉਣਗੇ, ਤੇ ਇੱਥੇ ਤੁਹਾਨੂੰ ਕੱਪੜਾ ਵੀ ਬਹੁਤ ਮਿਲ ਜੂਗਾ ਤੇ ਪੰਜਾਬੀ ਜੁੱਤੀ ਬਹੁਤ ਜ਼ਿਆਦਾ ਮਿਲ ਜੂਗੀ। ਜਿਵੇਂ ਤੁਸੀਂ ਇਹ ਦੁਕਾਨਾਂ ਦੇਖ ਸਕਦੇ ਹੋ, ਤੇ ਬਹੁਤ ਵੱਡੇ ਵੱਡੀਆਂ ਇੱਥੇ ਜੁੱਤੀ ਦੀਆਂ ਦੁਕਾਨਾਂ ਨੇ। ਲਓ ਜੀ, ਬਾਕੀ ਆ ਸੇਲ ਲੱਗੀ ਹੋਈ ਆ। ਲਓ ਜੀ ਦੇਖੋ, ਤੇ ਆਪਾਂ ਕਿਹੜੀ ਸ਼ੌਪ ਤੇ ਜਾਣਾ ਤੁਹਾਨੂੰ ਉਹ ਦੱਸਦੇ ਆ। ਲਓ ਵੀ ਦੇਖੋ, ਜਿਵੇਂ ਆਹ ਦੇਖੋ ਜੁੱਤੀ ਦੀਆਂ ਦੁਕਾਨਾਂ ਇਕੱਠੀਆਂ ਆ ਗਈਆਂ ਨਾ, ਤੇ ਇੱਥੇ ਤੁਹਾਨੂੰ ਪੰਜਾਬੀ ਜੁੱਤੀ ਬਹੁਤ ਜ਼ਿਆਦਾ ਮਿਲ ਜੂਗੀ ਸ਼ਹਿਰ ਮਲੇਰਕੋਟਲੇ ਦੇ ਵਿੱਚ। ਲਓ ਵੀ ਦੇਖੋ, ਬਾਕੀ ਆਹ ਦੇਖੋ ਇੱਧਰ ਡਰੈਸਾਂ ਕਿੰਨੀਆਂ ਸੋਹਣੀਆਂ ਨੇ। ਤੇ ਲਓ ਵੀ ਦੇਖੋ, ਤੇ ਬਾਕੀ ਹੋਰ ਵੀ ਰੱਖੜੀਆਂ ਵਗੈਰਾ ਹੋਰ ਵੀ ਕਾਫੀ ਤੁਹਾਨੂੰ ਸਮਾਨ ਇਹ ਬਾਜ਼ਾਰ ਦੇ ਵਿੱਚ ਮਿਲ ਜੂਗਾ। ਇਹਨੂੰ ਚਮੜਾ ਬਾਜ਼ਾਰ ਵੀ ਕਹਿ ਦਿੰਦੇ ਆ ਤੇ ਸਦਰ ਬਾਜ਼ਾਰ ਵੀ ਕਹਿ ਦਿੰਦੇ ਆ। ਜੇ ਤੁਸੀਂ ਮਲੇਰਕੋਟਲੇ ਆਉਣਾ ਤਾਂ ਪਤਾ ਕਰ ਸਕਦੇ ਹੋ, ਇਹ ਨਾਂ ਤੋਂ ਬਾਜ਼ਾਰ ਦਾ ਨਾਮ ਆ, ਤੁਸੀਂ ਨਾਮ ਲੈ ਕੇ ਬਾਜ਼ਾਰ 'ਚ ਆ ਸਕਦੇ ਹੋ। ਤੇ ਆਪਾਂ ਤੇਲੀਆ ਬਾਜ਼ਾਰ ਤੋਂ ਆ, ਵੈਸੇ ਤੁਸੀਂ ਲੋਹਾ ਬਾਜ਼ਾਰ ਕੋ ਵੀ ਕੋਲ ਵੀ ਆ, ਲੋਹਾ ਬਾਜ਼ਾਰ ਦੇ ਨਾਲ ਹੀ ਇਹ ਮਾਰਕੀਟ ਪੈ ਜਾਂਦੀ ਆ, ਤੁਸੀਂ ਲੋਹਾ ਮਾਰਕੀਟ ਕੋਲ ਵੀ ਆ ਸਕਦੇ ਹੋ। ਲਓ ਵੀ ਦੇਖੋ, ਲਓ ਜੀ, ਆਪਾਂ ਪਹੁੰਚੇ ਹੋਏ ਹਾਂ ਸ਼ਹਿਰ ਮਲੇਰਕੋਟਲੇ ਬਾਈ ਉਹਨਾਂ ਕੋਲੇ ਸੀਆਰਾਮ, ਤੇ ਇੱਥੋਂ ਤੁਹਾਨੂੰ ਕੋਟ ਪੈਂਟ ਦਾ ਕੱਪੜਾ, ਕੁੜਤੇ ਪਜਾਮੇ ਦਾ ਕੱਪੜਾ ਬਹੁਤ ਹੀ ਵਧੀਆ ਰੇਟ ਤੇ ਮਿਲ ਜੂਗਾ। ਤੇ ਜਿਵੇਂ ਆਪਾਂ ਲਿਆ, ਕੁਆਲਿਟੀ ਵੀ ਪੂਰੀ ਇੱਕ ਨੰਬਰ ਤੇ ਰੇਟ ਦਾ ਬਹੁਤ ਫਰਕ ਆ, ਤੁਸੀਂ ਆ ਕੇ ਖੁਦ ਪਤਾ ਕਰ ਲਿਓ।
ਕੁਆਲਿਟੀ ਵੀ ਪੂਰੀ।
ਬਾਕੀ ਬਾਈ ਦਾ ਆਪਾਂ ਪੂਰਾ ਐਡਰੈਸ, ਨੰਬਰ ਬਕਾਇਦਾ ਵੀਡੀਓ ਦੇ ਐਂਡ 'ਚ ਦਵਾਂਗੇ, ਤੁਹਾਨੂੰ ਸਾਰਾ ਐਡਰੈਸ ਦਵਾਂਗੇ।
ਫੋਨ ਕਰਕੇ ਇਨਕੁਆਰੀ ਕਰ ਸਕਦੇ ਹਾਂ।
ਹਾਂ, ਤੁਸੀਂ ਬਾਈ ਨਾਲ ਕਾਲ ਤੇ ਵੀ ਗੱਲ ਕਰਕੇ ਆ ਸਕਦੇ ਹੋ। ਲਓ ਵੀ ਦੇਖੋ।
ਕਿਹੜੀ ਕਿਹੜੀ ਕੰਪਨੀ ਦਾ ਬਾਈ ਕੋ ਕੱਪੜਾ, ਉਹ ਪੁੱਛ ਲਾ ਮੈਨੂੰ।
ਹਾਂ, ਕਿਹੜੀ ਕਿਹੜੀ ਕੰਪਨੀ ਦਾ ਆਪਣੇ ਕੋਲ?
ਸੀਆਰਾਮ, ਰੈਮਡ, ਗਰਾਡੋ, ਅਰਵਿੰਦ, ਮੋਸਟਲੀ ਸਾਰੀ ਬ੍ਰਾਂਡ ਆ।
ਠੀਕ ਠੀਕ ਆ ਜੀ। ਠੀਕ ਆ ਜੀ। ਤੇ ਜਿਵੇਂ ਆਪਾਂ ਠੀਕ ਆ ਜੀ।
ਚਾਰ ਬ੍ਰਾਂਡ ਆਉਂਦੇ, ਚਾਰ ਹੀ ਨੇ।
ਲਓ ਵੀ, ਬਾਕੀ ਕਲੈਕਸ਼ਨ ਬਹੁਤ ਜ਼ਿਆਦਾ ਆ ਬਾਈ ਕੋਲੇ।
ਦੋ ਇਹਨਾਂ
ਤੇ ਬਾਕੀ ਆਪਾਂ ਸਟਿਚਿੰਗ ਵੀ ਬਾਈ ਤੇ ਕਰਾਉਣੀ ਆ, ਬਾਈ ਕਰਕੇ ਦਊਗਾ। ਸਟਿਚਿੰਗ ਬਾਈ ਦੀ ਇੱਕ ਨੰਬਰ ਆ, ਕਿਉਂਕਿ ਆਪਾਂ ਬਾਈ ਤੋਂ ਪਹਿਲਾਂ ਕੁੜਤਾ ਪਜਾਮਾ ਬਣਾਇਆ ਤੇ ਬਾਈ ਨੇ ਬਹੁਤ ਸੋਹਣਾ ਬਣਾਇਆ। ਬਾਕੀ ਹਾਂ, ਸਹੀ ਗੱਲ।
ਫੋਟੋ ਲਾ ਦਾਂਗੇ ਮੂਰੇ ਦੇ ਬੰਦੇ ਦੇ ਪਾਏ ਹੋਏ ਆ।
ਬਾਕੀ ਕੁਆਂਟੀਟੀ ਦੇਖੋ ਕਿੰਨੀ ਜ਼ਿਆਦਾ ਆ, ਤੇ ਤੁਸੀਂ ਜ਼ਰੂਰ ਵਿਜ਼ਿਟ ਕਰਿਓ। ਬਾਕੀ ਪੂਰਾ ਐਡਰੈਸ ਤੇ ਨੰਬਰ ਆਪਾਂ ਤੁਹਾਨੂੰ ਜ਼ਰੂਰ ਦਵਾਂਗੇ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ ਮਲੇਰਕੋਟਲੇ ਸ਼ਹਿਰ ਦੇ ਵਿੱਚ ਬਾਈ ਕੋ ਆ ਕੇ। ਲਓ ਵੀ,
ਹੈ।
ਲਓ ਬਈ, ਮੈਚਿੰਗ ਉਧਰ ਕੱਪੜੇ
ਆ ਲਓ ਭਈਆ, ਆ ਆ ਗਈ ਜੀ, ਦੇਖੋ ਆ ਸੀਗੀ ਇੱਕ ਉਹਦੇ ਚ।
ਆਹੀ ਤੀ, ਹਾਂ, ਇਹ ਸੇਮ ਆ।
ਜਾ ਰਹੇ ਆ ਆਪਣੇ,
ਆਹ ਦੇਖੋ ਜੀ,
ਹਾਂ, ਆ ਇੱਕ ਆ ਹੈ ਜੀ।
ਤੇ ਇੰਨੇ ਆਪਾਂ ਕੱਪੜੇ ਲੈ ਲਏ ਬਾਈ ਤੋਂ, ਦੇਖੋ।
ਨਹੀਂ, ਫਰਕ ਹੈ ਜੀ, ਫਰਕ ਹੈ।
ਹਲਕਾ ਜਿਹਾ ਫਰਕ ਆ ਜੀ। ਆਹ ਤੀ ਮੇਰੇ ਹਿਸਾਬ ਨਾਲ ਤਾਂ ਜੀ।
ਹੂੰ
ਬਾਕੀ ਬਿੰਦੇ ਦੇਖ
ਤੇ ਕੋਟ ਪੈਂਟ ਦਾ ਆਪਾਂ ਸਿਲੈਕਟ ਕਰ ਰਹੇ ਹਾਂ।
ਕਿਹੜਾ ਆਹੀ ਕੱਪੜਾ ਹੀ।
ਹਾਂਜੀ ਹਾਂਜੀ। ਸਿਲੈਕਟ ਹੋ ਗਿਆ ਕਿ ਨਹੀਂ ਬੱਲ?
ਹੋ ਗਿਆ ਵਾ, ਦੋ ਹੋ ਗਏ, ਤੀਜਾ ਹੋ ਰਿਹਾ ਹੁਣ।
ਬਲੌਗ ਮੈਂ ਤਾਂ ਭੁੱਲੇ ਜਾਂਦਾ, ਲੰਬਾ ਵੀ ਖਿੱਚਣਾ ਇਹਨੂੰ।
ਦੋ ਹੋ ਗਏ ਉਧਰ,
ਇਹ ਵੀ ਤੂੰ ਬਣਾ ਯਾਰ, ਤੂੰ ਤਾਂ
ਇੱਕ ਹੋਇਆ ਜੀ ਉਹਦਾ,
ਦੋ ਹੋ ਗਏ,
ਇਹ ਕੰਮ ਤਾਂ ਕਰਦੇ ਤੂੰ।
ਇੱਕ ਪਲ ਉਹਦਾ ਹੋ ਗਿਆ ਇੰਦਰਜੀਤ ਦਾ।
ਇੱਕ ਮੇਰੇ ਵਾਲਾ, ਬਸ ਦੋ ਹੋ
ਹਾਂ,
ਸਰ, ਇੰਨੀ ਕੁ ਦਿਖਣੀ ਹੁੰਦੀ ਹੈ ਜੀ, ਉਨੀ ਜ਼ਿਆਦਾ ਦਿਖ।
ਗਏ ਫਿਰ। ਤੇ ਲਓ ਵੀ ਦੇਖੋ, ਲਓ ਭਾਈ, ਦੋ ਆਪਣੇ ਸਿਲੈਕਟ ਹੋ ਗਏ ਤੇ ਦੋ ਰਹਿ ਗਏ।
ਹੁਣ ਮੈਨੂੰ ਤਾਂ ਦਿਖਾ ਦੋ। ਲੈ ਫੜਾ, ਮੇਰੇ ਵਾਲਾ ਲੈ ਲਓ।
ਹੁਣ ਇੱਧਰ ਲੱਗੇ ਨੇ ਬੰਦੇ ਫੋਨਾਂ ਤੇ ਲੱਭਣ ਤੇ ਕਲਰ ਦਿਖਾ ਰਹੇ ਨੇ ਬਾਈ ਨੂੰ, ਕਲਰ ਦੇ ਮੈਚਿੰਗ ਕਰਕੇ ਲੈ ਰਹੇ ਨੇ। ਲਓ ਬਾਈ, ਲਿਆਂਦਾ ਬਾਈ ਨੇ।
ਇਹ ਓਲਾਈਵ ਕਲਰ ਇਹਨੂੰ ਕਹਿੰਦੇ ਨੇ।
ਲਓ ਵੀ, ਤੀਜਾ ਵੀ ਕਰਤਾ ਸਿਲੈਕਟ। ਤਿੰਨ ਕੋਟ ਪੈਂਟ ਸਿਲੈਕਟ ਹੋ ਗਏ, ਚੌਥੇ ਦੀ ਤਿਆਰੀ ਆ।
ਨਹੀਂ, ਉਹ ਉੱਥੋਂ ਕਰ ਲਾਂਗੇ।
ਲਓ ਵੀ
ਨਹੀਂ, ਕਰਤੀਆਂ ਕੁਛ।
ਦੇਖੋ, ਤੇ ਆ ਵੀ ਫਾਈਨਲ ਹੋ ਗਿਆ ਇੱਧਰ।
ਤਿੰਨ ਬੰਦਿਆਂ ਦੇ ਸਿਲੈਕਟ ਹੋ ਗਏ, ਆਪਾਂ ਵੀ ਫਾਈਨਲੀ ਕਰਤਾ ਸਿਲੈਕਟ ਇਹ ਵਾਲਾ।
ਹੂੰ
ਵੀਡੀਓ 'ਚ ਕਲਰ ਹੋਰ ਆ ਰਿਹਾ ਇਹਦਾ, ਵੈਸੇ
ਲੈ ਮੈਨੂੰ ਇਹ ਵੀ ਫਰਕ ਲੱਗਦਾ।
ਲਓ ਵੀ,
ਉਹਦਾ ਕਲਰ ਹੋਰ ਆ।
ਹਾਂ, ਮੈਨੂੰ ਪਤਾ ਸੀ ਗ੍ਰੀਨ ਨਹੀਂ ਸੀਗਾ। ਹਾਂ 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 ਲੱਗੀ।
ਲਓ ਵੀ,
ਨਹੀਂ ਹੈਗਾ ਗ੍ਰੀਨ ਇਹਦੀ ਭਾਜੀ।
ਉਹ ਯਾਰ ਹੱਦ ਹੋ ਗਈ
ਦੁਕਾਨ ਵਾਲਾ ਤਾਂ ਨਹੀਂ ਝੂਠ ਬੋਲਦਾ।
ਲਓ ਵੀ।
ਕੋਈ ਚੱਕਰ ਹੀ ਨਹੀਂ ਹੈਗਾ।
ਆ ਨਿਖਾਰ ਤਾਂ ਦੇਖੋ, ਇਹਦੇ ਨਾਲ ਡਲ ਹੋ ਜਾਂਦਾ, ਮੈਲਾ ਮੈਲਾ ਜਿਹਾ ਸੂਟ ਲੱਗਦਾ ਉਹਦੇ ਨਾਲ।
ਹੂੰ ਵਾਈਟ ਕਰਦੇ ਫਿਰ।
ਵਾਈਟ ਕਰ ਲਈ ਅਮਨੀ।
ਗਲਤ ਨਹੀਂ ਦਵਾਂਗਾ ਜੀ।
ਉਹ ਫਿਰ ਹਾਂ, ਉਹ ਥੋੜੇ ਜਿਹੇ ਇਹਦੇ ਨਾਲ ਮੇਚ ਖਾ ਗਈ।
ਹੂੰ
ਤੂੰ ਹੋਰ ਦਿਖਾ ਦੇ ਲਾ ਕੇ।
ਤੁਸੀਂ ਕਲਰ ਦੱਸੋ।
ਲਓ ਵੀ ਮੈਚਿੰਗ ਹੋ ਰਹੀ ਹੈ।
ਵਾਈਟ ਹੀ ਲੈ ਪੁੱਤ, ਪੱਗ ਨਹੀਂ ਜਚਣੀ ਫਿਰ। ਫਿਰ ਸੱਤ ਰੰਗਾ ਜਿਹਾ ਵੀ ਨਾ ਹੋ ਜਾਣਾ।
ਆਓ ਜੀ।
ਲਓ ਭਾਈ, ਮੇਨ ਪ੍ਰਾਹੁਣੇ ਦਾ ਕੰਮ ਤੀ ਔਖਾ, ਫਿਰ ਸਾਨੂੰ ਚਾਰ ਪੰਜ ਜਣਿਆਂ ਨੂੰ ਬਣਾਉਣਾ ਪਿਆ ਕਲਰ ਮਿਲ ਕੇ।
ਹੂੰ ਇਹ ਕਲਰ ਹੁਣੇ ਹੁਣੇ ਤਿਆਰ ਕਰਕੇ ਤਿਆਰ ਕਰਕੇ ਆਇਆ ਹੁਣੇ ਹੁਣੇ ਕਲਰ ਇਹ ਫੈਕਟਰੀ ਤੋਂ।
ਇੱਧਰ ਹਾਂ ਨਾ ਮੈਂ ਲਾ ਕਰਿਆ ਤੀ ਇਹ
ਫੈਕਟਰੀ ਤੋਂ ਕਲਰ ਤਿਆਰ ਹੋ ਕੇ ਆਇਆ ਇਹ।
ਖੜ ਜਾ ਦੋ, ਆਹ ਲੋਟ ਆਹ ਲੋਟ ਆਹ ਲੋਟ ਵੀਰੇ,
ਰੁਕ ਜਾ ਵੀਰੇ ਇੱਕ ਮਿੰਟ। ਇਹ ਫੈਕਟਰੀ ਤੋਂ ਤਿਆਰ ਹੋ ਕੇ
ਉਹ ਲੋਟਾ ਕਿਆ ਲੋਟਾ
ਆਹ ਲੋਟ
ਇੱਥੇ ਬਲੌਗਰ ਹੀ ਬਲੌਗਰ ਇਕੱਠੇ ਹੋਏ
ਮੈਂ ਦੇਖ ਲਓ।
ਆਹ ਲੋਟ
ਪਏ ਨੇ। ਹਾਂਜੀ, ਆਹ ਸਹੀ ਆ
ਆਹ ਸਹੀ ਲੱਗਿਆ ਮੈਨੂੰ।
ਹੁਣ ਦਿਖਾ ਦੇ ਉਹਨਾਂ ਨੂੰ ਦੋਹਾਂ ਸਾਰਿਆਂ ਨੂੰ।
ਭਾਜੀ, ਆਹ ਦੇਖੋ,
ਆ ਦੇਖੋ ਭਾਈ, ਵੋਟਾਂ ਪਾਓ ਇੱਧਰ।
ਆ ਦੋਹਾਂ ਚੋਂ।
ਮੈਨੂੰ ਆਹ ਸਹੀ ਲੱਗਿਆ।
ਹਾਂ ਹਾਂ,
ਆਹੀ ਸਹੀ ਹੈ, ਸਾਰਿਆਂ ਨੂੰ ਇਹੀ ਪਸੰਦ ਆਊਗਾ।
ਮੇਰੇ ਵਾਲੇ ਨਾਲ ਦਾ ਹੀ ਹੋ ਗਿਆ।
ਨਹੀਂ ਨਹੀਂ ਨਹੀਂ,
ਤਾੜੀਆਂ ਕੈਲੈਪਿੰਗ।
ਆਹ ਥੋੜਾ ਹੀ ਫਰਕ ਆ, ਸ਼ੇਡ ਤਾਂ ਆਹੀ ਆ।
ਥੋੜਾ ਡਾਰਕ ਹੈ।
ਕੱਟ ਦੇ ਬਾਈ, ਕੱਟ ਦੇ ਵੇ।
ਹਾਂ, ਫਰਕ ਆ, ਫਰਕ ਆ, ਕਾਫੀ ਫਰਕ ਆ, ਕਾਫੀ ਫਰਕ ਆ, ਕਾਫੀ ਫਰਕ।
ਲਓ ਵੀ,
ਟੂ ਪੀਸ, ਥ੍ਰੀ ਪੀਸ।
ਨਾ ਨਾ, ਟੂ ਪੀਸ ਹੈ ਵੀਰੇ।
ਲਓ ਵੀ,
ਯਾਰ ਮੇਰੇ ਵਾਲਾ ਥ੍ਰੀ ਪੀਸ ਉਹ ਕਰਨਾ ਦੀ ਹੈ ਨਾ ਕਿ ਨਹੀਂ?
ਤੈਨੂੰ ਕਹੀ ਤਾਂ ਜਾਨਾ।
ਚੱਲ
ਲਓ ਭਾਈ, ਹੁਣ ਹੋ ਰਹੀ ਆ ਸ਼ਰਟ ਦੀ ਮੈਚਿੰਗ।
ਦੂਆ ਲੈਣਾ ਹੁੰਦਾ ਬੰਦ ਗਲੇ ਵਾਲਾ ਇੱਕ।
ਲਓ ਬਈ,
ਆ ਦੇਖਿਓ ਸਰ, ਆ ਜਾਓ, ਉੱਠ ਖੜੋ ਹੁਣ, ਆ ਜਾਓ।
ਆ ਦੇਖ।
ਉਹ ਫਿਰ ਮੰਮੀ ਕਹਿੰਦੀ ਫੇਰ ਸਹੀ ਕਹਿੰਦੀ
ਐਦਾਂ ਦੀ ਪਾਉਂਗੇ ਲਾਈਨਿੰਗ? ਐਦਾਂ ਦੀ ਲਾਈਨਿੰਗ ਪਾਉਂਗੇ?
ਬਾਹਰ ਕੀ ਕਰਦੇ ਨਾ।
ਹੂੰ,
ਥੋੜਾ ਜਿਹਾ ਆਈਡੀਆ ਦੇ। ਆ ਵੀ ਸੋਹਣੀ ਲੱਗੀ।
ਇਹ ਤਾਂ ਵਿਆਹ ਨੂੰ
ਥੋੜਾ ਚੱਲੂਗਾ ਹਨਾ।
ਹਾਂ,
ਪਾਇਆ
ਆਹ ਚੱਲ ਜੂ।
ਟੌਪ।
ਹਾਂ,
ਕਿਹੜੀ ਸੀ ਆਹ ਵਾਲੀ? ਉਹ ਇਹਦੇ ਨਾਲੋਂ ਆ ਜ਼ਿਆਦਾ ਸੋਹਣੀ ਲੱਗੀ।
ਲਓ ਵੀ,
ਹਾਂਜੀ ਹਾਂਜੀ, ਲਓ ਤੁਸੀਂ ਦੇਖੋ ਜੀ।
ਤੈਨੂੰ ਇੱਕ ਇੱਕ ਵਾਰ ਦਿਖਾਉਣਾ ਤੈਨੂੰ ਮੈਂ ਕਿਹੜਾ ਕਹਿੰਦਾ ਤੀ।
ਲਓ ਭਾਈ,
ਕੋਚ ਸਾਹਿਬ ਪੂਰੇ ਹੋਏ ਨੇ, ਕੋਚ ਸਾਹਿਬ ਪੂਰੇ ਹੋਏ ਨੇ,
ਕੋਚ ਸਾਹਿਬ ਆਪ ਮੂਹਰੇ ਹੋਏ ਨੇ ਹੁਣ, ਤੇ ਹੁਣ ਬਣ ਰਹੀ ਆ ਪਰਚੀ ਤੇ ਕਲੈਕਸ਼ਨ ਦੇਖੋ।
ਕੋਚ ਸਾਹਿਬ ਮੂਹਰੇ ਨੇ।
ਤੁਸੀਂ ਜ਼ਰੂਰ ਆਇਓ ਤੇ ਰੇਟ ਬਾਈ ਦੇ ਬਹੁਤ ਲੋਟ ਨੇ।
ਇੱਧਰ mister and Missus Gill, Gill furniture Sangowal search ਮਾਰ ਸਕਦੇ ਹੋ ਤੁਸੀਂ, ਆ ਜਾਣਾ।
ਜੇ ਕਿਸੇ ਨੇ coat pant stitch ਕਰਾਉਣਾ, ਕੁੜਤਾ ਪਜਾਮਾ ਸਟਿਚ ਕਰਾਉਣਾ, Pant shirt.
ਇੱਧਰ Amrit gill vlogs. ਜੇ ਸਾਰੇ ਕੈਮਰੇ ਤੋਂ ਐਂਗਲ ਐਂਗਲ ਚੇਂਜ ਕਰਕੇ ਦੇਖਣੇ ਨੇ ਤੁਸੀਂ, ਜੇ ਐਂਗਲ ਚੇਂਜ ਕਰ ਕਰ ਦੇਖਣੇ ਨੇ ਤਾਂ ਇਹ ਦੇਖ ਸਕਦੇ ਹੋ ਤੁਸੀਂ। Amrit Gill vlogs, mister and Missus Gill. ਇੱਧਰ ਪਿੰਡਾਂ ਵਾਲੇ ਜਮਾਂ ਦੇਸੀ, ਜੇ ਹੈ ਜੇ ਜੇ ਨਹੀਂ ਦੇਖਣਾ ਤਾਂ ਪਿੰਡਾਂ ਵਾਲੇ ਜਮਾਂ ਦੇਸੀ। ਇਹ ਬਣਾ ਨਹੀਂ ਰਹੇ ਅੱਜ। ਇੱਧਰ ਤਾਂ ਬਣ ਗਿਆ,
ਹੂੰ, ਸਹੀ ਗੱਲ ਆ। ਲੈ ਭਾਈ, ਹੁਣ ਆ ਗਈ ਪੈਸਿਆਂ ਦੀ ਗੱਲ ਹੈ, ਜਿੱਥੇ ਆ ਕੇ ਦੁਨੀਆ ਮੁੱਕਦੀ ਹੈ।
ਦੁਨੀਆ ਖਤਮ।
ਕਿਹਦਾ ਸਰ? ਨਹੀਂ ਸਰ, ਇੱਕ ਆ-
ਲਓ ਬਈ, ਬਾਈ ਨੂੰ ਆਪਾਂ ਨਾਪ ਵੀ ਦੇਤਾ ਤੇ ਇੱਥੇ ਹੀ ਬਾਈ ਆਪਾਂ ਨੂੰ ਸਟਿਚ ਕਰਕੇ ਦਊਗਾ।
ਕੁੜਤਾ ਪਜਾਮਾ ਵੀ ਇਹਦਾ ਬਾਈ ਦਾ ਲਿਖਦੇ ਸਾਰਿਆਂ ਦਾ ਹੀ ਆ ਜਾਣਾ ਜੀ।
ਸਭ ਕੁਝ ਆ ਗਈ।
ਲਓ ਜੀ,
ਨਾਪ ਤਾਂ ਸਰ ਇਹੀ ਰਹਿਣਾ, ਸਿਰਫ ਇੱਕ ਲੈਂਥਾਂ ਚਾਹੀਦੀਆਂ ਹੋਣੀਆਂ।
ਹੂੰ ਤੇ ਕੋਟ ਪੈਂਟ ਦੀ ਕਿੰਨੀ ਹੋਊ?
ਇਹ ਸਾਢੇ ਉੱਨੀ ਸੌ। ਮੈਂ ਤੁਹਾਨੂੰ ਦਿਖਾਣਾ, ਇੱਕ ਮਿੰਟ ਰੁਕੋ।
ਤੇ ਤੁਸੀਂ ਇੱਥੋਂ ਕੱਪੜਾ ਲੈ ਕੇ ਜਦੀ ਸਟਿਚ ਕਰਾ ਸਕਦੇ ਹੋ, ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਹੈਗੀ। ਸਭ ਤੋਂ ਵੱਡੀ ਆਪਸ਼ਨ ਤੁਹਾਡੇ ਕੋਲ ਇਹ ਆ ਬਾਈ ਕੋ ਆ ਕੇ।
ਕਮੀਜ਼ ਦੀ ਕੁੜਤੀ ਉਹ ਆ ਗੋਡੇ ਤੱਕ।
ਹੈਲੋ।
ਲਓ ਜੀ, ਆਪਣੀ ਜਿਹੜੀ ਸਿਲੈਕਸ਼ਨ ਤੀ ਉਹ ਹੋ ਗਈ ਪੂਰੀ ਕੱਪੜਿਆਂ ਦੀ ਤੇ ਆਪਾਂ ਨਾਪ ਵਗੈਰਾ ਵੀ ਦੇਤਾ। ਹਾਂ ਵੀ ਓਕੇ ਆ।
ਹਾਂ ਜੀ ਹਾਂ, ਓਕੇ ਜਮਾ ਓਕੇ।
ਲਓ ਵੀ, ਤੇ ਆਪਣੇ ਕੋਟ ਪੈਂਟ ਬਣ ਰਿਹਾ ਬਾਈ ਉਹਨਾਂ ਕੋਲ।
ਤੇ ਮਲੇਰਕੋਟਲੇ ਬਾਈ ਉਹਨਾਂ ਰੇਟ ਬਹੁਤ ਲੋਟ ਆ ਮਾਰਕੀਟ ਨਾਲੋਂ, ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ। ਤੇ ਬਾਕੀ ਐਡਰੈਸ ਨੰਬਰ ਵਗੈਰਾ ਇੱਥੇ ਚੱਲਦਾ, ਬਾਕੀ ਮੈਂ ਕਾਰਡ ਵਿੱਚ ਮੈਂਸ਼ਨ ਕਰ ਦੂੰਗਾ, ਤੁਸੀਂ ਆ ਸਕਦੇ ਹੋ। ਲਓ, ਤੇ ਕਲੈਕਸ਼ਨ ਬਹੁਤ ਜ਼ਿਆਦਾ ਆ। ਲਓ ਭਾਈ, ਹੁਣ ਆਪਾਂ ਚੱਲੇ ਆ ਬਾਈ ਕੋਲੋਂ। ਤੇ ਓਕੇ ਵੀਰੇ, ਓਕੇ, ਚਲੋ ਜੀ, ਆ ਜਾਓ ਵੀ।
Thank you ਭਈਆ।
ਲਓ ਜੀ, ਆਪਣੇ ਕੋਟ ਪੈਂਟ ਹੋ ਗਏ ਡਨ ਸਾਰੇ ਦੇ, ਜਿਹਨੇ ਵੀ ਲੈਣੇ ਹੋਣ।
ਹਾਂ,
ਇਹ ਕਿਹੜਾ ਬਾਜ਼ਾਰ ਆ ਵੀਰੇ?
ਸਦਰ ਬਾਜ਼ਾਰ।
ਓਕੇ ਵੀਰੇ।
ਲਓ ਵੀ, ਸਦਰ ਬਾਜ਼ਾਰ ਤੇ ਬਾਈ ਦੀ ਜਿਹੜੀ ਦੁਕਾਨ ਆ ਉਹ ਇੱਥੇ ਆ, ਤੁਸੀਂ ਦੇਖ ਸਕਦੇ ਹੋ। ਲਓ ਜੀ,
ਇਹ ਸਦਰ ਬਾਜ਼ਾਰ ਦੇ ਵਿੱਚ ਬਾਈ ਉਹਨਾਂ ਦੀ ਦੁਕਾਨ ਆ।
ਚੱਕੋ ਬਈ, ਜ਼ਰੂਰ ਬਾਈ ਕੋਲ ਪਹੁੰਚਿਓ ਤੇ ਬਹੁਤ ਜੈਨੂਅਨ ਰੇਟ ਆ ਬਾਈ ਦਾ, ਜ਼ਰੂਰ ਪਹੁੰਚਿਓ। ਤੇ ਰੇਟ ਬਾਈ ਦਾ ਬਹੁਤ ਹੀ ਜੈਨੂਅਨ ਆ, ਤੁਸੀਂ ਜ਼ਰੂਰ ਪਹੁੰਚਿਓ ਇੱਕ ਵਾਰ। ਤੇ ਮੈਂ ਨੰਬਰ ਮੈਂਸ਼ਨ ਕਰ ਦੇਣਾ, ਤੁਸੀਂ ਕਾਲ ਵੀ ਕਰ ਸਕਦੇ ਹੋ ਬਾਈ ਨੂੰ। ਲਓ ਵੀ, ਆਪਾਂ ਕੱਪੜਿਆਂ ਦੇ ਬਾਅਦ ਆ ਗਏ ਜੁੱਤੀਆਂ ਵਾਲੀ ਦੁਕਾਨ ਤੇ। ਇਹਦੀ ਬਾਈ ਆਪਾਂ ਪੂਰਾ ਵੀਡੀਓ ਪਾਈ ਹੋਈ ਆ ਤੇ ਆਪਾਂ ਇੱਥੋਂ ਜੁੱਤੀਆਂ ਲੈਂਦੇ ਆ ਬਾਈ ਤੋਂ। ਤੇ ਕਲੈਕਸ਼ਨ ਦੇਖੋ ਕਿੰਨੀ ਜ਼ਿਆਦਾ ਆ ਜੁੱਤੀ ਦੀ ਵੀ। ਤੇ ਇੱਧਰ ਵੀ ਹੁਣ ਬਿੱਲ ਹੋ ਰਿਹਾ ਤੇ ਹੁਣ ਚੱਲਦੇ ਆ ਆਪਾਂ। ਮੈਂ ਤੁਹਾਨੂੰ ਬਾਈ ਦਾ ਇੱਕ ਵਾਰ ਬੋਰਡ ਦਿਖਾ ਦਿੰਦਾ ਬਾਹਰੋਂ, ਇਹ ਵੀ ਚਮੜਾ ਬਾਜ਼ਾਰ 'ਚ ਹੀ ਆ। ਲਓ ਵੀ, ਤੇ ਕਲੈਕਸ਼ਨ ਦੇਖੋ। ਲਓ ਵੀ, ਆਪਾਂ ਜੁੱਤੀਆਂ ਵੀ ਲੈ ਲਈਆਂ, ਕੋਟ ਪੈਂਟ ਵੀ ਦੇ ਤੇ ਤੇ ਤੁਹਾਨੂੰ ਬਾਈ ਦਾ ਪੂਰਾ ਐਡਰੈਸ ਵੀ ਦੇਤਾ। ਬਾਕੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਬਾਕੀ ਤੁਹਾਨੂੰ ਐਵੇਂ ਲਹਿੰਗੇ ਵਗੈਰਾ, ਸ਼ੇਰਵਾਨੀਆਂ ਬਾਜ਼ਾਰ 'ਚੋਂ ਬਹੁਤ ਮਿਲ ਜਾਣਗੀਆਂ, ਬਹੁਤ ਸਾਰਾ ਤੁਹਾਨੂੰ ਕੱਪੜਾ ਮਿਲ ਜੂਗਾ। ਜਿਵੇਂ ਆਹ ਦੇਖੋ। ਲਓ ਵੀ, ਤੁਹਾਨੂੰ ਤੇ ਆਪਾਂ ਤੁਹਾਨੂੰ ਬਾਈ ਦੀ ਦੁਕਾਨ ਵੀ ਦਿਖਾ ਦਿੰਨੇ ਆ ਇੱਕ ਵਾਰ ਫੇਰ ਤੋਂ। ਆਪਾਂ ਉੱਧਰ ਨੂੰ ਜਾ ਰਹੇ ਹਾਂ। ਲਓ ਵੀ, ਉਹ ਆ ਗਈ ਸਾਹਮਣੇ ਸੀਆਰਾਮ ਸ਼ਾਪ, ਉਹ ਲਿਖਿਆ ਹੋਇਆ। ਲਓ ਵੀ, ਆਹ ਆ ਗਈ। ਲਓ ਵੀ, ਬਾਈ ਦੀ ਦੁਕਾਨ ਮਗਰ ਰਹਿ ਗਈ ਜਿੱਥੋਂ ਆਪਾਂ ਕੱਪੜੇ ਲਏ ਨੇ। ਤੇ ਮੈਂ ਬਕਾਇਦਾ ਨੰਬਰ ਤੇ ਨੰਬਰ ਪਾ ਦੂੰਗਾ, ਤੁਸੀਂ ਨੰਬਰ ਤੇ ਬਾਈ ਨਾਲ ਕਾਲ ਵੀ ਕਰ ਕਾਲ ਤੇ ਵੀ ਗੱਲ ਕਰ ਸਕਦੇ ਹੋ, ਆਪਣੇ ਸਾਰੇ ਤੁਸੀਂ ਰੇਟ ਕਰ ਸਕਦੇ ਹੋ। ਬਾਕੀ ਆਪਾਂ ਨੂੰ ਇੰਸਟਾ ਤੇ ਫੇਸਬੁੱਕ ਤੇ ਵੀ ਫੋਲੋ ਕਰ ਲਓ, ਉੱਥੇ ਵੀ ਆਪਾਂ ਤੁਹਾਨੂੰ ਬਹੁਤ ਘੈਂਟ ਘੈਂਟ ਵੀਡੀਓ ਹੁਣ ਦਿਖਾ ਰਹੇ ਹਾਂ, ਤਾਂ ਜ਼ਰੂਰ ਜਾ ਕੇ ਫੋਲੋ ਕਰਿਓ ਤੇ ਤੁਸੀਂ ਕਮੈਂਟ ਜ਼ਰੂਰ ਕਰਿਓ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਲਓ ਵੀ, ਜਿਵੇਂ ਆਹ ਦੇਖੋ ਕਿੰਨੀਆਂ ਸੋਹਣੀਆਂ ਡਰੈਸਾਂ ਨੇ। ਲਓ ਵੀ ਦੇਖੋ, ਤੇ ਇੱਥੇ ਤੁਹਾਨੂੰ ਜੁੱਤੀ ਕੱਪੜਾ ਬਹੁਤ ਜ਼ਿਆਦਾ ਮਿਲ ਜੂਗਾ। ਇਹਨੂੰ ਚਮੜਾ ਬਾਜ਼ਾਰ ਤੇ ਸਦਰ ਬਾਜ਼ਾਰ ਵੀ ਆਪਾਂ ਕਹਿ ਸਕਦੇ ਹਾਂ। ਤੇ ਬਹੁਤ ਜ਼ਿਆਦਾ ਤੁਹਾਨੂੰ ਇੱਥੇ ਕੱਪੜਾ ਤੇ ਜੁੱਤੀਆਂ ਮਿਲ ਜਾਣਗੀਆਂ। ਲਓ ਵੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਕਲੈਕਸ਼ਨ ਦਿਖਾਈ ਆ ਕੋਟ ਪੈਂਟ ਦੀ ਤੇ ਕੁੜਤੇ ਪਜਾਮੇ ਦੀ। ਤੇ ਮੈਂ ਉਮੀਦ ਕਰਦਾ ਹਾਂ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਜਰੂਰ ਇੱਕ ਵਾਰ ਵਿਜ਼ਿਟ ਕਰਿਓ ਸ਼ੌਪ ਤੇ।